ਹੋਇਆ, ਉਹਦਾ ਆਪਣਾ ਡੇਰਾ ਸੀ, ਸੰਸਥਾ ਸੀ। ਬੇ ਏਰੀਏ ਦੇ ਵਿੱਚ ਪੈਂਦਾ ਸੀ ਵੀ ਨਾਲ ਆਏ ਆ, ਅੰਮ੍ਰਿਤਧਾਰੀ ਆ, ਕੀਰਤਨ ਕਰਦੇ ਆ, ਨਿਤਨੇਮ ਕਰਦੇ ਆ, ਸਾਡੇ ਨਾਲ ਬਹੁਤ ਚੰਗੇ ਆ। ਨਹੀਂ ਕਰਨੀ, ਤੇਰਾ ਸੌ ਰੁਪਈਆ, ਸੌ ਡਾਲਰ ਜਿਹੜਾ ਤੇਰਾ ਬਣਦਾ ਤੈਨੂੰ ਦੇ। ਤੇ ਅਸੀਂ ਅੱਜ ਅਸੀਂ ਇੰਨੀ ਅੱਜ ਮੰਦ ਭਾਵਨਾ ਦੇ, ਜਾਤੀ ਹਉਮੈ ਈਰਖਾ ਵੈਰ ਵਿਰੋਧੀ ਭਾਵਨਾ ਦੇ ਨਾਲ ਅਸੀਂ ਨਹੀਂ ਕੁਝ ਵੀ ਛੱਡਦੇ ਕਿਸੇ ਦਾ ਪੋਤੜੇ ਫੋਲਣ ਤੋਂ। ਜਦ ਕਿ ਸਾਡੇ ਗੁਰਸਿੱਖੀ ਅਸੂਲ ਮੁਤਾਬਕ ਸਭ ਤੋਂ ਜਿਹੜੀ ਨਿੰਦਿਆ ਚੁਗਲੀ ਭੈੜੀ ਆ, ਆਲੋਚਨਾ ਭੈੜੀ ਆ। ਅਸੀਂ ਬੇਲੋੜੇ ਝੂਠੇ ਚੰਗੇ ਭਲੇ ਬੰਦਿਆਂ ਤੇ ਇਲਜ਼ਾਮ ਵੀ ਲਾ ਦਿੰਦੇ ਆ। ਅਸੀਂ ਨਹੀਂ ਸੋਚਦੇ ਵੀ ਇਹ ਗੱਲ ਸੱਚੀ ਆ ਕਿ ਝੂਠੀ ਆ, ਜਾਂ ਸਾਨੂੰ ਇਹ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ। ਸੋ ਇਸ ਕਰਕੇ ਸਾਡਾ ਮੁੱਢਲਾ ਫਰਜ਼ ਬਣਦਾ ਭਾਈ, ਜਿਹੜੇ ਪ੍ਰਾਣੀ ਅੰਮ੍ਰਿਤਧਾਰੀ ਹੋ ਗਏ, ਜਿਨ੍ਹਾਂ ਨੇ ਆਉਣਾ ਹੋਣਾ ਵਾ, ਉਹ ਜ਼ਰੂਰ ਕਿਰਪਾ ਕਰਕੇ ਇਸ ਸਿੱਖੀ ਸਰੂਪ ਦੀ, ਗੁਰੂ ਦੀ ਤੇ ਗੁਰੂ ਦੇ ਬਾਣੇ ਦੀ ਲਾਜ ਰੱਖਿਆ। ਜੇਕਰ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਵਾਂਗੇ ਤੇ ਤਾਂ ਹੀ ਸਾਡੇ ਸਿੱਖੀ ਸਰੂਪ ਦਾ ਮਾਨ ਸਨਮਾਨ ਦੂਜਿਆਂ ਵਿੱਚ ਵੀ ਵਧੇਗਾ, ਸਾਡਾ ਵੀ ਇੱਜ਼ਤ ਮਾਨ ਸਤਿਕਾਰ ਵਧੇਗਾ। ਫਿਰ ਜਦੋਂ ਕੋਈ ਗੁਰੂ ਵਾਲਾ ਬਣ ਜਾਂਦਾ, ਗੁਰੂ ਨੂੰ ਆਪਾ ਸਮਰਪਿਤ ਕਰ ਦਿੰਦਾ ਹੈ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਵੀ ਗੁਰਸਿੱਖ ਨੂੰ ਮਨਾਹੀ ਆ ਵੀ ਐਵੇਂ ਨਹੀਂ ਕਿਤੇ ਜਾ ਕੇ ਸੱਜੇ ਖੱਬੇ ਜਿੱਥੇ ਥਾਂ ਚਾਰ ਇੱਟਾਂ ਲੱਗੀਆਂ ਉੱਥੇ ਸਿਰ ਝੁਕਾਈ ਜਾਓ, ਕਿਉਂਕਿ ਇਹ ਸਿੱਖ ਇਹ ਸਿਰ ਹੁਣ ਤੁਹਾਡਾ ਨਹੀਂ, ਗੁਰੂ ਦਾ ਹੋ ਗਿਆ, ਤੁਸੀਂ ਗੁਰੂ ਨੂੰ ਸਮਰਪਿਤ ਕਰ ਦਿੱਤੀ। ਸੋ ਮੇਰੀ ਬੇਨਤੀ ਆ ਵੀ ਜਦੋਂ ਕੋਈ ਪ੍ਰਾਣੀ ਅੰਮ੍ਰਿਤਧਾਰੀ ਹੋ ਜਾਂਦਾ, ਉਹਦਾ ਰੁਤਬਾ ਜਿਹੜਾ ਆ ਮਾਨ ਸਨਮਾਨ ਯੋਗ ਹੋ ਜਾਂਦਾ। ਐਵੇਂ ਨਹੀਂ ਤੇ ਅਸੀਂ ਐਵੇਂ ਜਣੇ ਖਣੇ ਮਗਰ ਚਮਚਾਗਿਰੀ ਕਰਦੇ ਫਿਰੀਏ, ਐਵੇਂ ਗੋਡੀ ਹੱਥ ਲਾਉਂਦੇ ਫਿਰੀਏ। ਕੋਈ ਭਲਾ ਪੁਰਸ਼ ਮਹਾਂਪੁਰਸ਼ ਹੋਵੇ ਚੰਗੀ ਗੱਲ ਹੈ। ਬਹੁਤਾਤ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੀ ਜਿਹੜੇ ਕਿ ਸਮਾਜੀ ਤੌਰ ਤੇ ਚਾਹੇ ਕੋਈ ਪੋਲੀਟੀਕਲ ਲੀਡਰ ਹੋਵੇ ਜਾਂ ਸਰਮਾਏਦਾਰ ਹੋਵੇ, ਅਸੀਂ ਉਹਨਾਂ ਲੋਕਾਂ ਦੀ ਜ਼ਿਆਦਾ ਅਧੀਨਗੀ ਕਬੂਲ ਕਰਦੇ ਹਾਂ, ਅਸੀਂ ਜ਼ਿਆਦਾ ਚਮਚਾਗਿਰੀ ਕਰਦੇ ਹਾਂ। ਗੁਰਸਿੱਖ ਨੂੰ ਖਾਸ ਕਰਕੇ ਇਹਨਾਂ ਗੱਲਾਂ ਤੋਂ ਜ਼ਰੂਰ ਪਰਹੇਜ਼ ਰੱਖਣਾ ਚਾਹੀਦਾ। ਇਹ ਮੇਰੀ ਬੇਨਤੀ ਖਾਸ ਕਰਕੇ ਇੱਕ ਹੋਰ ਹੈ ਵੀ ਮੈਂ ਆਮ ਤੌਰ ਤੇ ਹਾਲ ਆਮ ਹਾਲ ਦੇ ਵਿੱਚ ਜਿਵੇਂ ਤੁਹਾਡੇ ਨਾਲ ਪਹਿਲਾਂ ਬਚਨ ਸਾਂਝਾ ਕੀਤਾ ਵੀ ਪੰਜਾਂ ਪਿਆਰਿਆਂ ਦਾ ਰੁਤਬਾ ਬਹੁਤ ਵੱਡਾ, ਬਹੁਤ ਉੱਚਾ, ਗੁਰੂ ਤੋਂ ਬਾਅਦ ਦੂਜਾ ਦਰਜਾ ਪੰਜਾਂ ਪਿਆਰਿਆਂ ਦਾ, ਤੇ ਜਾਂ ਫਿਰ ਜਿਹੜਾ ਗੁਰੂ ਦਾ ਵਜ਼ੀਰ ਹੈ, ਜਿਹੜਾ ਗ੍ਰੰਥੀ ਸਿੰਘ ਹੈ, ਉਹਦਾ ਰੁਤਬਾ ਬਹੁਤ ਉੱਚਾ ਹੈ।
ਗ੍ਰੰਥੀ ਸਿੰਘ ਨੂੰ ਵੀ ਆਪਣੇ ਰੁਤਬੇ ਦਾ ਅਹਿਸਾਸ ਹੋਣਾ ਚਾਹੀਦਾ, ਇਸ ਰੁਤਬੇ ਦੀ ਮਹੱਤਤਾ, ਇਸ ਸ਼ਖਸੀਅਤ ਦਾ ਖਿਆਲ ਰੱਖਣਾ ਚਾਹੀਦਾ ਤੇ ਤੁਹਾਡਾ ਸਾਡਾ ਵੀ ਫਰਜ਼ ਬਣਦਾ। ਗ੍ਰੰਥੀ ਸਿੰਘ ਕੋਈ ਛੋਟੀ ਗੱਲ ਨਹੀਂ, ਅਸੀਂ ਤਾਂ ਘਰਾਂ ਸੁੱਤੇ ਪਏ ਹੁੰਦੇ ਹਾਂ, ਉਹਨਾਂ ਨੂੰ ਕਹਿ ਦਿੰਦੇ ਵੀ ਚਾਰ ਵਜੇ ਉੱਠ ਕੇ ਨਿਤਨੇਮ ਕਰਿਆ ਕਰੋ। ਉਹ ਸਾਡੇ ਨਾਲੋਂ ਨਿਤਨੇਮੀਆਂ ਬਾਣੀ ਪੜ੍ਹਦੇ ਆ, ਗੁਰੂ ਦੀ ਸੇਵਾ ਕਰਦੇ ਆ। ਇਸ ਕਰਕੇ ਗ੍ਰੰਥੀ ਸਿੰਘ ਕਿਹੋ ਜਿਹਾ ਵੀ ਹੋਵੇ, ਸਾਡੇ ਨਾਲੋਂ ਫੇਰ ਲੱਖ ਦਰਜੇ ਚੰਗਾ। ਇਹ ਨਹੀਂ ਹੈਗਾ ਵੀ ਹੁਣ ਤੁਸੀਂ ਕੋਈ ਮਾੜੀ ਗੱਲ ਕਰਦੇ ਕਹੋਗੇ ਇਹ ਤਾਂ ਦੱਸੋ ਕੀ ਹਾਲ ਹੈ, ਉਹ ਗ੍ਰੰਥੀ ਸਿੰਘ ਦੇ ਯੋਗ ਹੀ ਨਹੀਂ, ਗ੍ਰੰਥੀ ਕਹਾਉਣ ਦੇ ਯੋਗ। ਸੋ ਗ੍ਰੰਥੀ ਸਿੰਘਾਂ ਦਾ ਵੀ ਸਤਿਕਾਰ ਕਰੋ। ਕੋਈ ਵੀ ਗੁਣੀ ਗਿਆਨੀ ਵਿਦਵਾਨ ਹੈ ਜੋ ਗੁਰਮਤਿ ਨੂੰ ਪ੍ਰਣਾਇਆ ਹੋਇਆ ਹੈ, ਗੁਰਸਿੱਖੀ ਜੀਵਨ ਦਾ ਧਾਰਨੀ ਹੈ, ਜ਼ਰੂਰ ਸਤਿਕਾਰ ਕਰੋ, ਵੱਧ ਤੋਂ ਵੱਧ ਕਰੋ। ਇਹ ਤਾਂ ਗੱਲਾਂ ਅਸੀਂ ਕਰੀ ਜਾਂਦੇ ਹਾਂ ਵੀ ਗੁਰੂ ਨੇ ਖਾਲਸੇ ਨੂੰ ਆਪਣਾ ਰੂਪ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਨੂੰ ਤੇ ਗੁਰੂ ਨੇ ਆਪਣਾ ਰੂਪ ਦਿੱਤਾ, ਸਾਡਾ ਫਰਜ਼ ਬਣਦਾ ਇਸ ਰੂਪ ਵਾਲੇ ਦੀ ਕਦਰ ਕਰੀਏ, ਇੱਜ਼ਤ ਕਰੀਏ, ਸਤਿਕਾਰ ਕਰੀਏ। ਤੇ ਕਰਾਉਣ ਵਾਲੇ ਦਾ ਵੀ ਫਰਜ਼ ਬਣਦਾ ਭਾਈ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਮਾੜੇ ਗੁਣਾਂ ਨੂੰ ਪਾਸੇ ਛੱਡੇ, ਜੋ ਸਾਡਾ ਜੀਵਨ ਕਿਰਦਾਰ ਹੈ ਗੁਰਸਿੱਖੀ ਅਸੂਲਾਂ ਦਾ, ਉਹਦੇ ਅਨੁਸਾਰ ਜੀਵਨ ਬਸਰ ਕਰੇ। ਇੱਕ ਮੈਂ ਹੋਰ ਬੇਨਤੀ ਕਰਨਾ, ਢਾਡੀ ਸਿੰਘਾਂ ਦੇ ਜਿਹੜੇ ਸਰੰਗੀ ਵਜਾਉਂਦੇ ਸਿੰਘ ਹੈ, ਕੱਲੇ ਕੱਲੇ ਨੂੰ ਕਹਾਂ ਗੱਲ ਤਾਂ ਵੈਸੇ ਸੱਚੀ ਕਹਿਣੀ ਤੇ ਸਹਿਣੀ ਔਖੀ ਹੁੰਦੀ ਹੈ, ਪਰ ਮੇਰੀ ਇਹਨਾਂ ਸਿੰਘਾਂ ਨੂੰ ਬੇਨਤੀ ਹੈ, ਢਾਡੀ ਸਿੰਘਾਂ ਨੂੰ, ਉਹ ਜਥੇ ਦੇ ਆਗੂ ਨੂੰ ਵੀ ਹੈ ਤੇ ਜਿਹੜਾ ਖਾਸ ਕਰਕੇ ਸਰੰਗੀ ਮਾਸਟਰ ਹੈ, ਉਹਨਾਂ ਨੂੰ ਚਾਹੀਦਾ ਵੀ ਜਦੋਂ ਗੁਰੂ ਘਰ ਆ ਕੇ ਜਸ ਗਾਉਂਦੇ ਆ ਤੇ ਭਾਈ ਕਮ ਸੇ ਕਮ ਜਿਹੜੀਆਂ ਤੁਸੀਂ ਤਰਜ਼ਾਂ ਕੱਢਦੇ ਆ ਉਹਨਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਜਿਹੜੀਆਂ ਆ ਦੁਨਿਆਵੀ ਗੀਤ ਵੱਜਦੇ ਆ, ਇਹਨਾਂ ਤਰਜ਼ਾਂ ਤੋਂ ਪਰਹੇਜ਼ ਕਰਿਆ ਕਰੋ। ਇਹਦਾ ਕੋਈ ਹੋਰ ਹੱਲ ਲੱਭ ਲਓ, ਗੁਰੂ ਦੇ ਸ਼ਬਦ ਦੀ ਤਰਜ਼ ਕੱਢ ਲਓ। ਆਮ ਸੰਗਤ ਨੂੰ ਸਮਝ ਨਹੀਂ ਆਉਂਦੀ, ਪਰ ਇਹਨਾਂ ਨੂੰ ਥੋੜਾ ਜਿਹਾ ਜਿਵੇਂ ਆਪਾਂ ਕਹਿ ਲਈਏ ਵੀ ਸੁਭਾਅ ਬਣ ਗਿਆ ਜਾਂ ਕਿਸੇ ਨੇ ਰੋਕਿਆ ਟੋਕਿਆ ਹੀ ਨਹੀਂ। ਬਹੁਤੇ ਹੋ ਸਕਦਾ, ਸਾਰੇ ਨਹੀਂ ਕਹਿ ਸਕਦੇ ਆਪਾਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜਿਹੜੇ ਸਰੰਗੀ ਵਜਾਉਂਦੇ ਸਿੰਘ ਆ ਉਹਦੇ ਤਰਜ਼ਾਂ ਕੱਢਦੇ ਆ। ਸੋ ਬੇਨਤੀ ਹੈ ਕਿਤੇ ਨਾ ਕਿਤੇ ਆਪਾਂ ਆਵਾਜ਼ ਉਠਾਵਾਂਗੇ, ਇਹਨਾਂ ਦੇ ਕੰਨਾਂ ਤੱਕ ਪਹੁੰਚੇਗੀ। ਹੋ ਸਕਦਾ ਜਿਹਨਾਂ ਕੋਈ ਨਿਮਰਤਾ ਸਹਿਣਸ਼ੀਲਤਾ ਹੋਊਗੀ, ਆਪਣੀ ਕਮਜ਼ੋਰੀ ਨੂੰ ਦੂਰ ਕਰ ਲੈਣਗੇ। ਜਿਨ੍ਹਾਂ ਦੇ ਧੌਣ 'ਚ ਹਉਮੈ ਦਾ ਕੀਲਾ ਹੋਊਗਾ, ਉਹ ਕਹਿੰਦੇ ਸਾਨੂੰ ਨਹੀਂ ਪਰਵਾਹ, ਕੋਈ ਗੱਲ ਨਹੀਂ, ਅਸੀਂ ਨਹੀਂ ਮੰਨਦੇ ਕਿਸੇ ਦੀ ਗੱਲ। ਪਰ ਸਾਡਾ ਫਰਜ਼ ਬਣਦਾ ਸਮੇਂ ਸਮੇਂ ਅਨੁਸਾਰ ਜੇ ਕੋਈ ਗਲਤੀ ਕਰਦਾ, ਅਸੀਂ ਆਪਣੀਆਂ ਗਲਤੀਆਂ ਤੇ ਅਗਲੇ ਤੇ ਖਫਾ ਨਾ ਹੋਈਏ, ਅਸੀਂ ਅੰਦਰ ਝਾਤੀ ਮਾਰ ਕੇ ਉਹਨਾਂ ਗਲਤੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਹੁਣ ਆਪਾਂ ਜੋ ਜਿਹੜਾ ਜੀਵਨ ਜੀ ਰਹੇ ਹਾਂ, ਗੱਲ ਤਾਂ ਭਾਵੇਂ ਲੰਬੀ ਹੋਈ ਜਾ ਰਹੀ ਹੈ, ਪਰ ਤੁਹਾਡੇ ਸਾਡੇ ਲਈ ਜ਼ਰੂਰੀ ਹੈ। ਆ ਤੁਸੀਂ ਅੱਜ ਘਰਾਂ ਦੇ ਵਿੱਚ ਜਾ ਕੇ ਵੇਖ ਲੈਣਾ, ਸਰੂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਆਲੋ ਰੱਖ ਦੇ ਵਿੱਚ ਅੱਜ ਚਾਰ ਪੰਜ ਜਿਹੜੀਆਂ ਖੂਹ ਵਾਲੀਆਂ ਮੋਟਰਾਂ ਉਹਨਾਂ ਤੇ ਕਾਲਾ ਪਾਣੀ ਆਇਆ।
ਉਹ ਕਾਲਾ ਪਾਣੀ ਨਾ ਪੀਣ ਦੇ ਯੋਗ ਤੇ ਪਾਸੇ ਦੇਖਣ ਦੇ ਯੋਗ ਨਹੀਂ ਹੈਗਾ। ਇਹ ਸਾਡੇ ਪੰਜਾਬ ਦੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ, ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚੋਂ ਬਾਰਾਂ ਹਜ਼ਾਰ ਪਿੰਡਾਂ ਦਾ ਪਾਣੀ, ਉਹਦੇ ਵਿੱਚ ਕਿਤੇ ਨਾ ਕਿਤੇ ਕਾਰਬਨ ਵੱਧ ਗਿਆ, ਕਿਤੇ ਸ਼ੋਰਾ ਵੱਧ ਗਿਆ, ਕਿਤੇ ਆਇਰਨ ਵੱਧ ਗਿਆ, ਕੁਛ ਨਾ ਕੁਛ ਸਾਰੇ ਬਾਰਾਂ ਹਜ਼ਾਰ ਪਿੰਡਾਂ ਦਾ ਪਾਣੀ ਦੂਸ਼ਿਤ ਹੋ ਚੁੱਕਾ। ਸੋ ਇਹਦੇ ਲਈ ਬੇਨਤੀ ਆ ਵੀ ਭਾਈ ਅਸੀਂ ਪਾਣੀ ਦੀ ਕਦਰ ਕਰੀਏ। ਸਤਿਗੁਰਾਂ ਦੀ ਬਾਣੀ ਕਹਿੰਦੀ ਆ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਹ ਪਾਣੀ ਦੇ ਨਾਲ ਹੀ ਤੁਹਾਡਾ ਜੀਵਨ ਹੈ। ਜੇ ਤੁਸੀਂ ਪਾਣੀ ਦੀ ਵਰਤੋਂ ਸਹੀ ਕਰੋਗੇ, ਚਾਹੇ ਘਰਾਂ 'ਚ ਬੀਬੀਆਂ ਕਰਦੀਆਂ ਤੇ ਚਾਹੇ ਖੇਤਾਂ ਵਿੱਚ ਜ਼ਿਮੀਂਦਾਰ ਕਿਸਾਨ ਕਰਦਾ, ਕਿਸੇ ਵੀ ਰੂਪ 'ਚ ਕਹਿ ਲਓ, ਇਹ ਪਾਣੀ ਤੁਹਾਡੇ ਭਵਿੱਖ ਦਾ ਜੀਵਨ ਹੈ, ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਹੈ। ਆਮ ਅਖਬਾਰਾਂ ਦੇ ਵਿੱਚ ਲੇਖ ਲਿਖਦੇ ਦਸ ਬਾਰਾਂ ਪੰਦਰਾਂ ਸਾਲ ਤੱਕ ਇਹ ਪਾਣੀ ਮੁੱਕਣ ਵੱਲ ਨੂੰ ਜਾ ਰਿਹਾ। ਜੇਕਰ ਇਹ ਪਾਣੀ ਮੁੱਕ ਜਾਂਦਾ ਤਾਂ ਤੁਹਾਡੇ ਕੋਲੇ ਕੋਈ ਹੱਲ ਨਹੀਂ ਭੁੱਖੇ ਪਿਆਸੇ ਮਰਨ ਤੋਂ। ਇਹਦੀ ਇੱਕ ਮਿਸਾਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ। ਦੱਖਣੀ ਅਫਰੀਕਾ ਦੇ ਇੱਕ ਪਿੰਡ ਦੀ ਕਹਾਣੀ ਇੱਕ ਮੈਗਜ਼ੀਨ ਦੇ ਵਿੱਚ ਲੱਗੀ ਸੀ, ਬਹੁਤ ਕਈ ਸਾਲ ਹੋ ਗਏ, ਦਸ ਪੰਦਰਾਂ ਸਾਲ ਹੋ ਗਏ ਇਸ ਗੱਲ ਨੂੰ। ਉਸ ਪਿੰਡ ਦੀਆਂ ਬੀਬੀਆਂ ਸਿਰ ਤੇ ਘੜੇ ਗਾਗਰਾਂ ਰੱਖ ਕੇ ਪੈਂਤੀ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਪਾਣੀ ਲੈਣ ਜਾਂਦੀਆਂ ਸਨ ਤੇ ਪੈਂਤੀ ਕਿਲੋਮੀਟਰ ਤੋਂ ਪਾਣੀ ਲੈ ਕੇ ਪੀਣ ਵਾਲਾ ਆਪਣੇ ਘਰਾਂ ਨੂੰ ਆਉਂਦਾ ਸੀ। ਸਾਨੂੰ ਜਿਹੜੇ ਅਨਮੋਲ ਖਜ਼ਾਨੇ ਪ੍ਰਮਾਤਮਾ ਨੇ ਬਖਸ਼ੇ ਸੀ ਇਸ ਪੰਜਾਬ ਦੀ ਧਰਤੀ ਨੂੰ, ਭਾਵੇਂ ਕਿ ਪੰਜਾਬ ਜਿਹੜਾ ਪੰਜ ਆ ਪੰਜਾਂ ਦਰਿਆਵਾਂ ਦੀ ਧਰਤੀ ਸੀ, ਚਾਹੇ ਇਹਦਾ ਪਾਣੀ ਖੋਹ ਲਿਆ ਤੇ ਚਾਹੇ ਦੂਸ਼ਣ ਕਰਦਾ, ਤੁਹਾਨੂੰ ਪੀਣ ਲਈ ਨਹੀਂ ਮਿਲਣਾ। ਇਹ ਗੱਲ ਯਾਦ ਰੱਖਿਓ। ਨਹੀਂ ਤੁਸੀਂ ਜਾ ਕੇ ਦੇਖ ਲਓ ਸਤਲੁਜ ਦਰਿਆ ਦੇ ਵਿੱਚ ਕਿੰਨਾ ਗੰਦ ਆਉਂਦਾ ਹੈ, ਇਹ ਤੁਹਾਡੇ ਪੀਣ ਯੋਗ ਨਹੀਂ। ਸੋ ਅਸੀਂ ਦੂਜਿਆਂ ਦੇ ਦੇਸ਼ ਦੇਣ ਦੋਸ਼ ਦੇਣ ਦੀ ਬਜਾਏ ਆਪਾਂ ਪਹਿਲਾਂ ਜੋ ਸਾਡੇ ਮੁੱਢਲੇ ਫਰਜ਼ ਬਣਦੇ ਆ, ਪਾਣੀ ਦੀ ਵਰਤੋਂ ਸਹੀ ਕਰੀਏ। ਇਹਨੂੰ ਹਵਾ ਨੂੰ ਜਿਹੜੀ ਕਿ ਸਾਹ ਲੈਣ ਲਈ ਅੱਜ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ, ਕਿਸੇ ਨੂੰ ਚਮੜੀ ਦੀ ਲੱਗ ਗਈ, ਕਿਸੇ ਨੂੰ ਸਾਹ ਦੀ ਲੱਗ ਗਈ, ਕਿਉਂਕਿ ਹਵਾ ਤੇ ਪਾਣੀ ਤੋਂ ਬਗੈਰ ਤੁਹਾਡਾ ਜੀਣਾ ਕੁਝ ਘੰਟਿਆਂ ਦਾ, ਮਿੰਟਾਂ ਦਾ, ਸਕਿੰਟਾਂ ਦਾ ਆ। ਇਸ ਕਰਕੇ ਹਵਾ ਨੂੰ ਪ੍ਰਦੂਸ਼ਣ ਕਰਨ ਤੋਂ ਬਚਾਈਏ, ਪਾਣੀ ਨੂੰ ਬਚਾਈਏ। ਤੇ ਜੋ ਗੁਰਮਤਿ ਦੇ ਅਸੂਲ ਹੈ, ਅਸੀਂ ਗੁਰਮਤਿ ਦਾ ਜੋ ਪ੍ਰਚਾਰ ਕਰਕੇ ਜੋ ਸਾਡੇ ਅਖਲਾਕੀ ਫਰਜ਼ ਆ ਵੀ ਅਸੀਂ ਭਲਾ ਕਰਨਾ, ਪਰਉਪਕਾਰ ਕਰਨਾ, ਲੋੜਵੰਦਾਂ ਦੀ ਮਦਦ ਕਰਨੀ ਹੈ, ਉਹਨੂੰ ਆਪਣੇ ਜੀਵਨ 'ਚ ਵਸਾਈਏ। ਆ ਸਾਡਾ ਅੱਜ ਨੌਜਵਾਨ ਭਾਈਚਾਰਾ ਵਿਦੇਸ਼ਾਂ ਦੀ ਧਰਤੀ ਨੂੰ ਇੱਥੋਂ ਕੂਚ ਕਰ ਗਿਆ।
ਇਹ ਸਾਨੂੰ ਭੁਲੇਖਾ ਵੀ ਸਾਡੇ ਪੁੱਤ ਬਾਹਰ ਚੱਲ ਕੇ ਕਮਾਈ ਕਰਕੇ ਸਾਨੂੰ ਪੈਸੇ ਭੇਜਣਗੇ। ਜਿਨ੍ਹਾਂ ਦੀਆਂ ਕੋਠੀਆਂ ਪਈਆਂ, ਕਰੋੜ ਕਰੋੜ ਤੇ ਡੇਢ ਡੇਢ ਕਰੋੜ ਰੁਪਈਆ ਲਾ ਲਿਆ, ਉਹਨਾਂ ਦੇ ਕੁਝ ਕਬੂਤਰਾਂ ਨੇ ਆਲਣੇ ਪਾਏ ਆ ਜਾਂ ਕੋਈ ਹੋਰ ਜਾਨਵਰ ਰਹਿੰਦੇ ਆ। ਇਹੀ ਹਾਲ ਜਿਹੜੇ ਆਉਣ ਵਾਲੀ ਪੀੜ੍ਹੀ, ਅੱਜ ਗਏ ਆ ਬੱਚੇ, ਇਸ ਪੀੜ੍ਹੀ ਨੇ ਇੱਥੇ ਰਹਿਣਾ, ਉਹਨਾਂ ਤੋਂ ਮੁੜ ਕੇ ਆਇਆ ਨਹੀਂ ਜਾਣਾ। ਉਹਦੇ ਬਹੁਤ ਸਾਰੇ ਕਾਰਨ ਹੈ, ਕਿਉਂਕਿ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾ ਕੇ ਬੰਦਾ ਉਲਝ ਜਾਂਦਾ, ਕੰਮ ਕਾਰ ਨਾਲ ਜੁੜ ਜਾਂਦਾ, ਪਿੱਛੇ ਨੂੰ ਮੁੜਿਆ ਨਹੀਂ ਜਾਂਦਾ। ਜੇ ਨਹੀਂ, ਜੇ ਤੁਸੀਂ ਵੇਖ ਲਓ, ਬਹੁਤਿਆਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਚੜ੍ਹਾਈ ਕਰ ਜਾਂਦੇ ਆ, ਮਾਂ ਪਿਓ ਚੜ੍ਹਾਈ ਕਰ ਜਾਂਦੇ ਆ, ਤੇ ਉਹ ਬੱਚੇ ਉਹਨਾਂ ਦੇ ਹਾਜ਼ਰ ਨਹੀਂ ਹੁੰਦੇ ਆਪਣੇ ਮਾਂ ਪਿਓ ਦਾ ਜਾਂ ਪਰਿਵਾਰ ਦੇ ਮੈਂਬਰਾਂ ਦੇ ਇਸ ਦੁੱਖ ਦੀ ਘੜੀ ਹਾਜ਼ਰ ਨਹੀਂ ਹੁੰਦੇ। ਸੋ ਇਸ ਕਰਕੇ ਸਾਡਾ ਆਪਣਾ ਘਰ ਆ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਨੇ ਇਸ ਧਰਤੀ ਨੂੰ ਭਾਗ ਲਾਇਆ, ਇਹਨੂੰ ਬਚਾਈਏ, ਆਉਣ ਵਾਲੀ ਜਨਰੇਸ਼ਨ ਨੂੰ ਬਚਾਈਏ, ਚਾਹੇ ਉਹ ਨਸ਼ਿਆਂ 'ਚ ਗਰਕ ਰਹੇ ਆ, ਚਾਹੇ ਅਸੀਂ ਹਵਾ ਪਾਣੀ ਦੇ ਪ੍ਰਦੂਸ਼ਣ ਰਾਹੀਂ ਆਪਣਾ ਭਵਿੱਖ ਬਰਬਾਦ ਕਰ ਰਹੇ ਹਾਂ। ਇਹ ਸਾਨੂੰ ਸਾਰੀ ਗੁਰਬਾਣੀ ਦੇ ਰਾਹੀਂ ਸਿੱਖਿਆ ਸੇਧ ਮਿਲਦੀ ਹੈ। ਜੇ ਸਾਡੀ ਮਨ ਦੀ ਭਾਵਨਾ ਸ਼ੁੱਧ ਹੋਊਗੀ ਤਾਂ ਹੀ ਅਸੀਂ ਇਹਨਾਂ ਗੱਲਾਂ 'ਚ ਕਾਮਯਾਬ ਹੋਵਾਂਗੇ। ਆਪਣੇ ਅਖਲਾਕੀ ਫਰਜ਼ ਪਛਾਣੋ। ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ, ਸਾਡੇ ਅਧਿਕਾਰ ਤੇ ਕਰਤੱਵ, ਜਿੱਥੇ ਸਾਡੇ ਅਧਿਕਾਰ ਹੈ ਉੱਥੇ ਸਾਡੇ ਕਰਤੱਵ ਵੀ ਆ, ਉਹਨਾਂ ਨੂੰ ਵੀ ਖਿਆਲ 'ਚ ਰੱਖੋ। ਐ ਵੀ ਅਸੀਂ ਜੇ ਪੰਜਾਬ ਦਾ ਭਲਾ ਚਾਹੁੰਦੇ ਆ, ਕੌਮ ਦਾ ਭਲਾ ਚਾਹੁੰਦੇ ਆ, ਪੰਥ ਦਾ ਭਲਾ ਚਾਹੁੰਦੇ ਆ, ਤੇ ਸਾਨੂੰ ਜਿਹੜੀ ਇਹ ਕੂੜ ਦੀ ਰਾਜਨੀਤੀ ਹੈ, ਝੂਠ ਦਾ ਪ੍ਰਚਾਰ ਹੈ, ਕੂੜ ਦਾ ਪ੍ਰਚਾਰ ਹੈ, ਜਿਹੜੀ ਲੀਡਰਾਂ ਦੀ ਚਾਪਲੂਸੀ ਹੈ, ਤਕਰੀਬਨ ਤਕਰੀਬਨ ਤੁਸੀਂ ਸਾਰੀਆਂ ਪਾਰਟੀਆਂ ਦੇ ਲੀਡਰ ਵੇਖ ਲਏ ਆ। ਕਮ ਸੇ ਕਮ ਇਹਨਾਂ ਦੇ ਪ੍ਰਚਾਰ ਤੋਂ ਗੁੰਮਰਾਹ ਨਾ ਹੋਇਆ ਕਰੋ। ਜੇ ਕੋਈ ਚੰਗੀ ਸੋਚ ਵਾਲਾ, ਚੰਗੀ ਕਿਰਦਾਰ ਵਾਲਾ ਲੀਡਰ, ਚਾਹੇ ਪਿੰਡ ਦਾ ਪੰਚ ਹੈ, ਸਰਪੰਚ ਹੈ, ਉਹਨਾਂ ਦੀ ਚੋਣ ਕਰੋ। ਜੇ ਨਹੀਂ ਚੁਣੋਗੇ ਤੇ ਆਹੀ ਹਾਲ ਹੋਊਗਾ, ਜਿਹੜਾ ਲੀਡਰ ਬਣਿਆ ਉਹਨੇ ਆਪਣਾ ਘਰ ਪਹਿਲਾਂ ਭਰਨਾ, ਤੁਹਾਨੂੰ ਬਾਅਦ 'ਚ ਪੁੱਛਣਗੇ। ਸੋ ਇਸ ਕਰਕੇ ਲੋੜ ਹੈ ਵੀ ਅਸੀਂ ਆਪ ਹੀ ਸਿਆਣੇ ਹੋਈਏ, ਸੁਚੇਤ ਹੋਈਏ। ਜੇ ਅਸੀਂ ਗੁਰੂ ਦਾ ਲੜ ਫੜ ਕੇ ਜੀਵਨ ਬਸਰ ਕਰਾਂਗੇ ਤੇ ਸਾਨੂੰ ਗੁਰੂ ਵੀ ਸਿੱਖਿਆ ਸੇਧ ਦੇ ਸਕਦਾ। ਜੇ ਮਨ ਮਨ ਮਤ ਅਨੁਸਾਰ, ਆਪਣੀ ਮਤ ਅਨੁਸਾਰ ਚੱਲਾਂਗੇ ਤੇ ਫਿਰ ਜੋ ਸਾਡੇ ਹਾਲਾਤ ਬਣ ਗਏ ਆ, ਚਾਹੇ ਮਾਇਆ ਮਗਰ ਬੱਚਿਆਂ ਨੂੰ ਬਾਹਰ ਭੇਜ ਦਈਏ, ਚਾਹੇ ਹੋਰ ਵੀ ਕਿਸੇ ਵਿਸ਼ੇ ਤੇ ਅਸੀਂ ਠੱਗੀਆਂ ਠੋਰੀਆਂ ਮਾਰ ਦਈਏ, ਸਾਡਾ ਨਾ ਤਾਂ ਜੀਵਨ ਕਿਸੇ ਹੱਥ ਲੱਗਣਾ ਤੇ ਨਾ ਹੀ ਸਾਡਾ ਭਲਾ ਹੋਣਾ ਵਾ, ਨਾ ਹੀ ਸਾਡੇ ਮਨ ਨੂੰ ਸ਼ਾਂਤੀ, ਸੁੱਖ, ਸਕੂਨ ਮਿਲਣਾ। ਸੋ ਆਓ ਗੁਰੂ ਵਾਲੇ ਬਣੀਏ। ਜਿਹੜੇ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਛਕਿਆ ਉਹ ਬਹੁਤ ਹੀ ਧੰਨਤਾ ਦੇ ਯੋਗ ਹੈ। ਸਾਡੀਆਂ ਮਨ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਗੁਰੂ ਅੱਗੇ ਕਿਰਪਾ ਕਰਦੇ ਹਾਂ, ਭਾਈ ਜੇ ਹੁਣ ਛਕਿਆ ਕਿ ਮਰਿਆਦਾ ਦੀ ਪਾਲਣਾ ਕਰਿਓ। ਤੁਹਾਡਾ ਅੱਜ ਵਚਨਬੱਧ ਹੋ ਗਿਆ, ਤੁਸੀਂ ਗੁਰੂ ਅੱਗੇ ਆਪਣੇ ਅੱਜ ਵਾਅਦਾ ਕਰ ਲਿਆ ਵੀ ਅਸੀਂ ਤੇਰੇ ਹਾਂ, ਗੁਰੂ ਵੀ ਤਾਂ ਹੀ ਤੁਹਾਡੀ ਰੱਖਿਆ ਕਰੂਗਾ ਜੇ ਤੁਸੀਂ ਗੁਰੂ ਦੇ ਹੋ ਕੇ ਰਹੋਗੇ। ਜਦੋਂ ਗੁਰੂ ਤੋਂ ਬੇਮੁਖ ਹੋ ਗਏ, ਜਬ ਇਹ ਕਹੇ ਵਿਪਰਨ ਕੀ ਜਬ ਇਹ ਕਹੇ ਵਿਪਰਨ ਕੀ ਰੀਤ, ਸਤਿਗੁਰੂ ਸਾਫ਼ ਸ਼ਬਦਾਂ ਦੇ ਕਹਿੰਦੇ, ਮੈਂ ਨਾ ਕਰੋ ਨਿੱਕੀ ਪ੍ਰਤੀਤ। ਸੋ ਅਸੀਂ ਸਤਿਗੁਰੂ ਦੇ ਕਹੇ ਬਚਨਾਂ ਨੂੰ ਕਮਾਈਏ, ਗੁਰੂ ਗੁਰਬਾਣੀ ਵਿੱਚ ਸਰਧਾ, ਸਤਿਕਾਰ, ਵਿਸ਼ਵਾਸ ਰੱਖੀਏ, ਭਜਨ ਬੰਦਗੀ, ਸੇਵਾ ਸਿਮਰਨ ਕਰਕੇ ਇਸ ਜੀਵਨ ਨੂੰ ਸਫਲਾ ਕਰੀਏ। ਆ ਨੌਜਵਾਨ ਪੀੜ੍ਹੀ ਤੋਂ ਗੁਰਮਤਿ ਤੋਂ ਦੂਰ ਹੁੰਦੀ ਜਾ ਰਹੀ ਹੈ, ਪਤਿਤ ਪੁਣੇ ਸ਼ਿਕਾਰ ਹੋ ਗਿਆ, ਨਸ਼ਿਆਂ ਦਾ ਸ਼ਿਕਾਰ ਹੋ ਗਿਆ। ਇਹਨਾਂ ਨੂੰ ਪਿਆਰ, ਸਤਿਕਾਰ, ਪਿਆਰ, ਦਲੀਲ, ਵਿਚਾਰ ਦੇ ਨਾਲ ਸਮਝਾ ਕੇ ਆਪਣੇ ਘਰ ਨੂੰ ਮੋੜੋ। ਇਹਦੇ ਵਿੱਚ ਸਾਡਾ ਭਵਿੱਖ ਉਜਲਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਥੇਦਾਰ ਕੁਲਵੀਰ ਸਿੰਘ ਜੀ ਬੜਾ ਪਿੰਡ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਆਪਣੇ ਬੜੇ ਕੀਮਤੀ ਵਿਚਾਰਾਂ ਦੇ ਨਾਲ ਸਿੱਖ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਸੋ ਅੱਜ ਦੇ ਸਤਿਗੁਰੂ ਜੀ ਦੇ ਵਿਆਹ ਗੁਰਪੁਰਬ ਦੇ ਸੰਬੰਧ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਤੇ ਪਹੁੰਚੀਆਂ ਸਿੱਖ ਸੰਗਤਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਦਰੋਂ ਘਰੋਂ ਖੁਸ਼ੀਆਂ ਦੇ ਕੇ, ਬਖਸ਼ਿਸ਼ਾਂ ਦੇ ਕੇ ਨਿਹਾਲ ਕਰਨਾ ਹੈ। ਆਪ ਸਿੱਖ ਸੰਗਤਾਂ ਨੂੰ ਗੁਰੂ ਘਰ ਦੇ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਬੱਸੀ, ਮੈਨੇਜਰ ਗੁਰਦੁਆਰਾ ਮੌਜ ਸਾਹਿਬ, ਉਹਨਾਂ ਵੱਲੋਂ ਵੀ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਜਿਹੜੀਆਂ ਸਿੱਖ ਸੰਗਤਾਂ ਜੋੜੇ ਕਾਰੇ ਗੁਰੂ ਕੇ ਲੰਗਰ ਛਬੀਲਾਂ ਤੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ, ਸਤਿਕਾਰਯੋਗ ਮੈਨੇਜਰ ਸਾਹਿਬ ਵੱਲੋਂ ਆਪ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਉੱਥੇ ਸਤਿਕਾਰਯੋਗ ਸਰਦਾਰ ਕਵਲਜੀਤ ਸਿੰਘ ਜੀ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਨਡਾਲਾ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।